ਆ ਲੈ ਫੜ ਯਾਰ, ਬਣਾ ਲਾ।
ਆ ਜੋ ਕੱਪੜੇ ਲਾ ਰਹੇ ਆਪਣੇ, ਬਣਾ ਲਓ।
ਤੁਸੀਂ ਬਣਾ ਲਓ ਭਾਈ, ਮੈਨੂੰ WhatsApp ਕਰ ਦਿਓ।
ਹਾਏ, ਤੁਸੀਂ ਬਣਾ ਲਓ।
ਅਰੇ ਤੂੰ ਬਣਾ ਲਾ।
ਗੁਰਜੰਟ ਸਿੰਘ ਬਣਾ ਲਓ।
ਨਾਲੇ ਨੀਚੇ ਵੀ ਇਹਨਾਂ ਨੂੰ ਕਹੋ ਉੱਪਰ ਜਿਹੜੇ ਸਰਦੀਆਂ ਵਾਲੇ ਕੱਪੜੇ ਉਹ ਲਾਹ ਕੇ ਦੇਣ।
ਉਹ ਕੋਈ ਨਹੀਂ।
ਵਿਆਹ ਵਾਲਾ। ਇਹਨਾਂ ਕੋਲ ਨੀਚੋਂ ਕਲੀਰੇ ਵੀ ਦੋ ਮੇਰੇ ਜਿਹੜੇ ਟੰਗੇ ਆ ਅੰਦਰ ਅਲਮਾਰੀ 'ਚ।
ਪਹਿਲਾਂ ਕੱਪੜੇ ਪਾ ਲਓ।
ਕੱਪੜੇ ਵੀ, ਕਲੀਰੇ ਕਲੂਰੇ ਸਭ ਕੁਝ ਲੈ ਆਣਾ, ਕੁਛ ਨਹੀਂ ਛੱਡਣਾ ਮੈਂ ਆਪਣਾ ਇੱਥੇ। ਫਿਰ ਦੇਖਾਂਗੀ ਕੋਰਟ 'ਚ ਇਹਨੂੰ ਮਿਲਣਾ ਕਿ ਨਹੀਂ ਮਿਲਣਾ। ਇਹੋ ਜਿਹਾ ਨੂੰ ਮੈਂ ਮੱਥੇ ਨਾ ਲਾਵਾਂ, ਕੋਰਟ 'ਚ ਮਿਲਣ ਦੀਆਂ ਗੱਲਾਂ
ਉਹ ਚੁੱਪ ਹੋ ਜਾਓ ਤੁਸੀਂ, ਵੀਡੀਓ ਬਣ ਰਹੀ ਆ।
ਕੋਈ ਗੱਲ ਨਹੀਂ, ਉਹ ਬਣ ਲਵੇ, ਇਹਨਾਂ ਨੇ ਗਿੱਝੇ ਆ ਭਾਜੀ।
ਸਾਨੂੰ ਤਾਂ ਕੋਰਟ
ਲੋਕਾਂ ਦੀਆਂ ਧੀਆਂ ਦੀ ਜ਼ਿੰਦਗੀ ਬਰਬਾਦ ਕਰਦੇ ਆ ਨਾ, ਮੈਂ ਵੀ ਇੱਥੇ ਆ, ਕੋਈ ਗੱਲ ਨਹੀਂ।
ਕੋਈ ਨਹੀਂ।
ਸਾਹਮਣੇ ਵੇਖਾਂਗੀ ਜਲੂਸ ਸਾਰਿਆਂ ਦਾ, ਕਿਸੇ ਦੀ ਮਾਪੀ ਨੂੰ ਮਾਂ ਬਾਪ ਦੀ ਬੱਚੀ ਦਾ ਦਿਲ ਸਤਾਉਂਦੇ ਆ ਨਾ, ਕੋਈ ਗੱਲ ਨਹੀਂ।
ਤੁਸੀਂ ਸਮਾਨ ਪਾ ਲਓ ਆਪਣਾ ਜੋ ਵੀ ਹੈ।
ਮੈਂ ਕਹਿੰਦੀ ਸਾਰੇ ਮੇਰੇ ਵਰਗੇ ਹੋ ਜਾਓ। ਸਿੱਧੀ ਜਿਹੜੀ ਗੱਲ ਆ, ਕਿਸੇ ਦੀ ਧੀ ਨਾਲ ਏਦਾਂ ਕਰਦੇ ਪਏ ਹੋ ਨਾ, ਕੋਈ ਨਹੀਂ।
ਕੋਈ ਨਹੀਂ।
ਤੁਹਾਡੀਆਂ ਵੀ ਜਦੋਂ ਆਉਣਗੀਆਂ ਫਿਰ ਪਤਾ ਲੱਗੇਗਾ। ਮੂੰਹ ਤੇ ਕਹਿੰਨੀ ਆ।
ਹੁਣ ਭਾਈ ਇਸ ਗੱਲ ਦਾ ਮੈਂ ਮੇਰੇ ਮੂੰਹ ਜਵਾਬ
ਕੋਈ ਗੱਲ ਨਹੀਂ ਭਾਜੀ, ਕਿਸੇ ਦੀ ਧੀ ਦੀ ਜ਼ਿੰਦਗੀ ਬਰਬਾਦ ਨਹੀਂ ਕਰੀਦੀ। ਪਹਿਲਾਂ ਟ੍ਰੇਨ ਲੈ ਲੈਣਾ ਸੀ। ਓ ਐਕਸਕਿਊਜ਼ ਮੀ, ਤੈਨੂੰ ਨਹੀਂ ਮੈਂ ਬੁਲਾਉਂਦੀ ਪਈ। ਹਾਂ।
ਓਹੋ।
Thank you ਦਾ ਨਾਨਾ ਵੱਡਾ। Thank you ਆਪਣੇ ਕੋਲ ਰੱਖ। ਆਹੋ, ਗਿੱਝੇ ਹੋ ਲੋਕਾਂ, ਪਹਿਲੀ ਵੀ ਕੱਢ ਦਿੱਤੀ, ਦੂਜੀ ਵੀ ਕੱਢ ਦਿੱਤੀ। ਚੌੜੇ ਹੋ ਕੇ ਅਸੀਂ ਰਵਾਂਗੇ।
ਉਹ ਤੁਸੀਂ ਆਪਣੇ ਕੱਪੜੇ ਲਓ, ਤੁਹਾਨੂੰ ਬਸ ਫਿਰ ਬੋਲੋ ਨਾ।
ਕੋਈ ਗੱਲ ਨਹੀਂ ਭਾਜੀ, ਮੈਂ ਲੈ ਰਹੀ ਹਾਂ ਬਸ।
ਜੋ ਆਪਣਾ ਬਣਦਾ ਉਹ ਲਓ ਤੁਸੀਂ।
ਕੋਈ ਗੱਲ ਨਹੀਂ। ਮੇਰੇ ਭੈਣ ਭਰਾਵਾਂ ਨੇ ਕਿਹਾ, "ਨਹੀਂ, ਨਹੀਂ, ਰਹਿ, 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 ਕੋਈ ਗੱਲ ਨਹੀਂ ਪੁੱਤ, ਘਰਾਂ 'ਚ ਬੜੀਆਂ ਗੱਲਾਂ ਹੁੰਦੀਆਂ।" ਪਰ ਭਾਜੀ, ਗੱਲਾਂ ਬੜੀਆਂ ਹੁੰਦੀਆਂ, ਪਰ ਇਹੋ ਜਿਹੇ ਘਰ ਦੇ ਨਹੀਂ ਮੈਂ
ਭੈਣ ਭਰਾ 5 ਲੱਖ ਦੀ ਡਿਮਾਂਡ ਦੀ ਨਹੀਂ ਕਹਿੰਦੇ।
ਬੜੀਆਂ ਗੱਲਾਂ ਹੋਈਆਂ।
ਭੈਣ ਭਰਾ ਗੋਲਡ ਦੀ ਨਹੀਂ ਕਹਿੰਦੇ।
ਰਿਕਾਰਡਿੰਗ ਤੁਸੀਂ ਮੈਨੂੰ ਸੈਂਡ ਕਰਿਓ।
ਮੈਂ ਜ਼ਰੂਰ ਕਰੂੰਗਾ ਵੀਰ ਜੀ।
ਆਓ ਮੈਨੂੰ ਕਰ
ਹਾਂ, ਕੋਈ ਨਹੀਂ। ਜਦ ਬੰਦੇ ਨੇ ਚੱਜ ਨਾਲ ਰਹਿਣਾ ਹੀ ਨਹੀਂ ਭਾਜੀ, ਹਨਾ, ਤੇ ਅਗਲਿਆਂ ਨੂੰ ਦੁਖੀ ਹੋ ਕੇ ਕਹਿਣਾ ਹੀ ਆ ਕਿ ਭਰਾਵਾ, ਜੋ ਸਾਡੀ ਕੁੜੀ ਦਾ ਹੱਕ ਬਣਦਾ ਤੂੰ ਦੇ ਦੇ।
ਸਮਾਨ ਪਾ
ਜੇ ਤੂੰ ਨਹੀਂ ਰੱਖਣਾ।
ਮੈਂ ਭਾਈ ਰਹਿੰਦਾ ਨਹੀਂ, ਫਿਰ ਰਹਿਣ ਕੀ, ਫਿਰ ਕਿਉਂ ਆਈ ਤੁਹਾਨੂੰ ਲੈ ਕੇ ਵੀ ਆ ਵੀ ਮੈਂ ਰਹਿਣਾ ਉਹਦੇ ਨਾਲ?
ਕਿਉਂ, ਮੈਂ ਆਪਣੇ ਕੱਪੜੇ ਨਹੀਂ ਲੈਣੇ?
ਭਾਈ, ਤੁਸੀਂ ਰਹਿਣ ਦੀ ਗੱਲ ਕਰਨ ਆਈ ਸੀ ਕਿ ਮੇਰੇ ਨਾਲ ਕੱਪੜੇ ਦੀ ਡਾਇਰੈਕਟ ਗੱਲ ਕੀਤੀ?
ਕੋਈ ਗੱਲ ਨਹੀਂ।
ਨੀਚੇ ਵੀ ਗਰਮ ਕੱਪੜੇ ਪਾਉਣੇ।
ਤੂੰ ਤਾਂ ਆਪਣੀ ਲਿਖ ਕੇ ਦੇ ਆਇਆ ਨਾ, ਕੋਈ ਗੱਲ ਨਹੀਂ।
ਹਾਂ, ਆਪਾਂ ਵੀ ਦੇ ਹੀ ਆਏ ਆ, ਕੋਈ ਚੱਕਰ
ਕੋਈ ਚੱਕਰ ਨਹੀਂ।
ਉਹ ਕੋਈ ਗੱਲ ਨਹੀਂ, ਦੋਨਾਂ ਧਿਰਾਂ ਦੀ ਬਣਦੀ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ।